ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਮਾਣਦਾ ਪਿੰਡ ਤੇ ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਦੇ ਉੱਤੇ ਸਥਿਤ ਆ ਮਿੱਤਰੋ ਵੱਡਾ ਪਿੰਡ ਗੋਲੇਵਾਲਾ। ਗੋਲੇਵਾਲੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਅਤੇ ਬਾਈ ਹੁਣਿਆਂ ਨੂੰ ਵੀ ਸ਼ੌਂਕ ਚੰਗੀਆਂ ਮੱਝਾਂ ਦਾ। ਉਹਨਾਂ ਚੰਗੀਆਂ ਮੱਝਾਂ ਦੇ ਵਿੱਚੋਂ ਇੱਕ ਘਰ ਦੀ ਝੋਟੀ, ਦੂਜਾ ਸੂਆ ਸੂਣ ਵਾਲੀ ਮਿੱਤਰੋ, ਬੜੇ ਚੰਗੇ ਅੰਗਾ ਪੈਰਾਂ ਦੀ, ਬੜੇ ਚੰਗੇ ਆਰਾਂ ਦੀ ਤੇ ਚੰਗੇ ਦੁੱਧ ਦੀ ਮਾਲਕਣ ਬੂਰੀ ਜਿਹੜੀ ਝੋਟੀ ਵਿਕਾਊ ਲਾਈ ਆ ਮਿੱਤਰੋ ਬਾਈ ਹੁਣਾਂ ਨੇ। ਕਿੰਨੇ ਦਿਨ ਇਹਦੇ ਸੂਣ ਦੇ ਵਿੱਚ ਬਾਕੀ ਆ, ਕਿਹੜੇ ਪਾਸੇ ਖੜੀ ਆ, ਕੀ ਬਾਈ ਹੁਣਾਂ ਦਾ ਨਾਮ ਆ, ਸਾਰੀਆਂ ਗੱਲਾਂ ਬਾਤਾਂ ਕਰ ਲੈਨੇ ਮਾਲਕਾਂ ਦੇ ਨਾਲ ਆਪਾਂ। ਆਓ ਮਿਲਦੇ ਆ ਬਾਈ। ਸਤਿ ਸ਼੍ਰੀ ਅਕਾਲ ਵੱਡੇ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਬਾਈ ਜੀ।
ਸਿਹਤਾਂ ਦੇ ਪਰਿਵਾਰ ਵੀਰੇ?
ਵਧੀਆ ਵਧੀਆ ਬਾਈ ਜੀ। ਤੁਸੀਂ?
ਅੱਛਾ, ਨਾਮ ਦੱਸ ਦਈਏ ਕਿਰਾਂ ਦੀ ਵੀਰੇ?
ਮੇਰਾ ਨਾਮ ਰਾਜਵਿੰਦਰ ਸਿੰਘ ਹੈ ਜੀ।
ਤੇ ਬਾਪੂ ਦਾ ਨਾਮ ਵੀਰੇ?
ਚਾਚੇ ਦਾ ਨਾਮ ਰਾਜਜੀਤ ਸਿੰਘ ਆ, ਬਾਪੂ ਦੀ ਡੈਥ ਹੋਈ ਵੀ
ਠੀਕ ਆ ਵੀਰੇ। ਘਰ ਆਪਣਾ ਕਿਹੜੇ ਪਾਸੇ ਆ ਗਿਆ ਵੱਡੇ ਬਾਈ ਆਪਣਾ?
ਆ। ਕੋਠੇ ਮਲੂਕਾ ਪੱਤੀ ਖੇਤਾਂ 'ਚ ਜੀ।
ਕੋਠੇ ਮਲੂਕਾ ਪੱਤੀ ਬਾਹਰ ਖੇਤਾਂ ਦੇ ਵਿੱਚ।
ਹਾਂਜੀ।
ਕਈ ਵਾਰੀ ਨਾ ਫੋਨ ਦੀ ਦਿੱਕਤ ਆ ਜਾਂਦੀ, ਰੇਂਜ ਰੂੰਜ ਨਹੀਂ ਨਾ ਹੁੰਦੀ, ਕੀ ਪੁੱਛ ਕੇ ਆ ਜਾਵੇ ਵੀਰੇ?
ਨਹੀਂ, ਕੋਈ ਚੱਕਰ। ਲਾਲਜੀਤ ਸਿੰਘ ਦੇ ਘਰੇ ਜਾਣਾ ਜੀ ਪਸ਼ੂਆਂ ਦੇ।
ਲਾਲਜੀਤ ਸਿੰਘ ਦੇ ਘਰੇ ਜਾਣਾ।
ਹਾਂਜੀ।
ਅੱਛਾ ਵੱਡੇ ਬਾਈ, ਝੋਟੀ ਵੇਚਣੀ ਆਪਾਂ ਹਨਾ, ਤੇ ਇਹ ਕਿੰਨਵਾਂ ਸੂਆ ਸੂੰਦੀ ਵੀਰੇ?
ਹਾਂਜੀ। ਇਹ ਬਾਈ ਤੀਜਾ ਸੂਆ ਸੂੰਦੀ ਆ।
ਤੀਜਾ ਸੂਆ ਇਹਨੇ ਸੂਣਾ ਵਾ।
ਹਾਂਜੀ।
ਕਿੰਨੇ ਦਿਨ ਪਏ ਵੀਰੇ ਇਹਦੇ ਹਜੇ?
ਇਹ 10 ਤੋਂ 12 ਦਿਨ ਲੈ ਜੂ ਬਾਈ।
10 ਤੋਂ 12 ਦਿਨ ਲੈ ਜਾਓ ਹਜੇ।
ਹਾਂਜੀ।
ਕਿੰਨੇ ਦੁੱਧ ਦੀ ਮਾਲਕਣ ਰਹੀ ਹੋਈ ਆ ਬਾਈ ਇਹ?
ਇਹ ਬਾਈ ਆਪਣਾ ਦੂਜੇ ਸੂਏ ਦਾ 16 ਕਿਲੋ ਦੁੱਧ ਚੋਇਆ ਪਿਆ।
ਦੂਜੇ ਸੂਏ ਆਪਾਂ ਇਹਨੇ ਸਿਰਫ 16 ਕਿਲੋ ਦੁੱਧ ਕੰਡੇ ਤੇ ਲਾਇਆ ਹੋਇਆ ਹੈ।
ਹਾਂਜੀ।
ਸੀਲ ਸੂਲ ਬਹੁਤ ਆ ਹਨਾ ਬਾਈ?
ਹਾਂਜੀ ਹਾਂਜੀ।
ਜਿਵੇਂ ਆਪਾਂ ਬਾਹਰ ਬੰਨੀ ਆ, ਕੋਈ ਨਿੰਦ ਵਿਚਾਰ ਨਹੀਂ ਵਿਚਾਰੀ ਨੂੰ।
ਹਾਂਜੀ ਹਾਂਜੀ ਬਾਈ।
ਅੱਛਾ, ਟੀਕਾ ਕਿਹੜਾ, ਸਾਣ ਕਿਹੜਾ ਚ, ਨੀਲੀ ਰਾਵੀ ਦਾ ਸੀ ਜਾਂ murrah ਦਾ ਸੀ?
ਬੂਰਾ ਸਾਹਣੀ ਸੀਗਾ ਜੀ।
ਬੂਰੇ ਸਾਣ ਤੋਂ ਹੀ ਕ੍ਰਾਸ ਆ।
ਹਾਂਜੀ ਹਾਂਜੀ।
ਕਿਆ ਬਾਤ ਆ। ਅੱਛਾ, ਬੱਚੇ ਜਿਹੜੇ ਦੋ ਸੂਏ ਸੂਈ ਆ, ਪਹਿਲਾਂ ਬੂਰੇ ਲਾਏ ਨੇ?
ਅੱਗੇ ਨੀਲੀ ਰਾਵੀ ਦੇ ਸਾਹਣ ਤੋਂ ਬਣਾਈ ਸੀ ਦੂਜੇ ਸੂਏ ਹੀ, ਤੇ ਉਦੋਂ ਨੀਲੀ ਰਾਵੀ ਦਾ ਬੱਚਾ ਦਿੱਤਾ ਸਹੀ ਹੈ।
ਬੂਰਾ ਨੀਲੀ ਰਾਵੀ ਦਾ ਹੈ।
ਹਾਂਜੀ।
ਕਿਆ ਬਾਤ ਆ ਬਾਈ। ਅੱਛਾ, ਐਤਕੀ ਵੀ ਹੁਣ ਸਾਣ ਤੋਂ ਹੀ ਕ੍ਰਾਸ ਆ ਤੇ ਮੰਨ ਲਾ ਚੰਗਾ ਮਾਲੀ ਬਾਈ।
ਹਾਂਜੀ। ਹਾਂਜੀ ਹਾਂਜੀ।
ਠੀਕ ਆ ਵੀਰੇ। ਕੀ ਰੇਟ ਤੈਅ ਕੀਤਾ ਵੱਡੇ ਬਾਈ ਝੋਟੀ ਦਾ?
ਰੇਟ ਬਾਈ ਫੋਨ ਤੇ ਕਰਾਂਗੇ।
ਠੀਕ ਹੈ। ਤੋਰੀ ਵੀਰੇ, ਕੱਢੀ ਬਾਹਰ ਨੂੰ, ਖੋਲੀ ਭਰਾ ਇਹਨੂੰ ਮਾੜਾ ਜਿਹਾ। ਲੈ ਵੀ ਮਿੱਤਰੋ, ਬੂਰੀ ਝੋਟੀ ਆ ਕਰਮ ਵਾਲੀ ਆਪ ਵੀ, ਔਰ ਲੇਵੇ ਲੂਵੇ ਵੱਲੋਂ ਬੜੇ ਖਬਰਦਾਰ ਆ ਯਾਰ। ਬਾਕੀ ਤੁਸੀਂ ਆਪ ਵੀ ਕੋਲੇ ਆ ਕੇ ਵੇਖੀ, ਬਹੁਤ ਚੰਗੀ ਕੱਦ ਕੁੱਦ, ਪਿੱਠ ਪੂੜਾ, ਖੜਨੀ ਖੁੜਨੀ, ਡਿਜ਼ਾਈਨ ਝੋਟੀ ਦੇ ਸਾਰੇ ਅੰਗਾ ਆਰਾਂ ਦੀ ਬਣਤਰ ਬੜੀ ਚੰਗੀ ਆ ਕਰਮ ਵਾਲੀ ਦੀ ਮਿੱਤਰੋ। ਅਗਾੜੀ ਪਿਛਾੜੀ ਦੀ ਝੋਟੀ ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਆ, ਓਕੇ ਆ ਜਾਵਾਂ। ਤੁਹਾਨੂੰ ਦੇਖਣ ਨੂੰ ਥਣ ਭਾਰੇ ਮੂਹਰਲੇ ਲੱਗਣਗੇ, ਪਰ ਉਹ ਐ ਹੋਣ ਦਾ ਕਾਰਨ ਵੀ ਕਈ ਵਾਰੀ ਨਾ ਪਸ਼ੂ ਜੋਸ਼ ਦੇ ਵਿੱਚ ਆਇਆ ਹੁੰਦਾ ਮਿੱਤਰੋ, ਸੂਣ ਵਾਲਾ ਕਰਕੇ ਭਾਈ ਇਹ ਚੱਕਰ ਦੇ ਵਿੱਚ ਜੋਸ਼ ਹੁੰਦਾ। ਬਾਕੀ ਵਿਰਲਾਂ ਵੁਰਲਾਂ ਬਹੁਤ ਚੰਗੀਆਂ ਲੱਗੀਆਂ ਹੋਈਆਂ ਕਰਮ ਵਾਲੀ ਨੂੰ, ਤੁਸੀਂ ਆਪ ਵੀ ਦੇਖਿਓ ਕੋਲੇ ਆ ਕੇ ਵੀ ਤੁਹਾਨੂੰ ਪਸੰਦ ਆਊਗੀ। ਬਾਕੀ ਪੁੜਾ ਪੜਾ ਵੀ ਸ਼ੇਪ ਦੇ ਵਿੱਚ ਕੰਗਰੋਟ, ਖੜਨੀ ਖੁੜਨੀ ਦੀ ਕਮਾਲ ਆ ਝੋਟੀ, ਪੈਰਾਂ ਪੂਰਾਂ ਦੀ ਬਹੁਤ ਪੱਧਰੀ ਸਮੱਧਰੀ ਆ, ਨੈਣ ਨਕਸ਼ ਝੋਟੀ ਦੇ ਪੂਰੇ ਚੰਗੇ ਆ ਮਿੱਤਰੋ। ਨੀਲੀ ਰਾਵੀ ਗ੍ਰੇਡਡ ਮੱਝਾਂ ਦੇ ਵਿੱਚ ਆਉਂਦੀ ਆ, ਪਿਓਰ ਨੀਲੀ ਰਾਵੀ ਨਹੀਂ ਕਹਿ ਸਕਦੇ, ਪਿਓਰ ਬੂਰੀ ਨਹੀਂ ਕਹਿ ਸਕਦੇ ਆਪਾਂ ਇਹਨੂੰ, ਕਿਉਂਕਿ ਇਹਦੇ ਮਾਰਕਿੰਗ ਨੀਲੀ ਰਾਵੀ ਵਾਲੀ ਹੈਗੀ ਆ। ਅੱਖਾਂ ਦੇ ਵਿੱਚ ਜਵਾਬ ਹੈ ਨਹੀਂ, ਜਿਹੜੀ ਗੱਲ ਇਹ ਆ। ਬਾਕੀ ਸਾਰੀ ਝੋਟੀ ਚੰਗੀ ਆ ਮਿੱਤਰੋ। ਬਾਕੀ ਇੱਕ ਵੀ ਪੈਸੇ ਦਾ ਇਹਦੇ ਕਰਮ ਵਾਲੀ ਦੇ ਹੱਥ ਧਰਾ ਨਹੀਂ ਹੈਗਾ ਜੇ ਤੁਸੀਂ ਕਹੋਗੇਗਾ। ਲੇਵੇ ਲੂਵੇ ਲੋ ਪੂਰੀ ਖਬਰਦਾਰ ਤੇ ਖਬਰਦਾਰ ਓਕੇ ਦੀ ਰਿਪੋਰਟ ਆ ਜਮਾਂ। 16 ਕਿਲੋ ਦੁੱਧ ਪੀਕ ਲੈਵਲ ਦਾ ਬਾਈ ਹੁਣਾਂ ਨੇ ਦੂਜਾ ਸੂਏ ਕੰਡੇ ਦੇ ਉੱਤੇ ਧਰਿਆ ਹੋਇਆ।
ਲੋਕਲ ਮਾਲੀ ਤੋਂ, ਜਿਹੜੇ ਪਿੰਡ ਵਾਲੇ ਤੋਂ ਮਿੱਤਰੋ ਇਹ ਗੱਭਣ ਆ। ਆਹ ਵੇਖੋ ਕਿਰਾਂ ਦੀ ਹੁਣ ਇਹਦਾ ਸਿੰਗ ਮਿੱਤਰੋ, ਕੰਨੀ ਵਾਲਾ ਤੇ ਫੱਟੀ ਵਾਲਾ ਸਿੰਗ ਲੱਗਾ ਕਰਮ ਵਾਲੀ ਨੂੰ ਮਿੱਤਰੋ। ਪੁੜੇ ਪਾੜੇ ਦੀ ਸਾਰੀ ਓਕੇ ਦੀ ਰਿਪੋਰਟ ਆ। ਪੈਰਾਂ ਪੂਰਾਂ ਤੋਂ ਲੇਵੇ ਵਾਲੇ ਪੱਖ ਨੂੰ ਜੇ ਜਾਂਦੇ ਆ ਆਪਾਂ ਥੱਲੇ ਨੂੰ, ਤਾਂ ਤੁਸੀਂ ਵੇਖੋ ਕਿਰਾਂ ਦੀ ਬਣਤਰ। ਹਜੇ ਕਿੰਨੇ ਦਿਨ ਪਏ ਵੀਰੇ ਇਹਦੇ?
ਇਹ 10 ਤੋਂ 12 ਦਾ ਲੈ ਜੂ ਬਾਈ।
ਫਿਰ ਤਾਂ ਹਜੇ ਬਹੁਤ ਬਣ ਜੂ ਥੱਲੋਂ ਹਨਾ।
ਹਾਂਜੀ ਹਾਂਜੀ।
ਅੱਛਾ, ਰੇਟ ਵੀਰੇ ਫੋਨ ਦੇ ਉੱਤੇ, ਨੰਬਰ ਕਿਹੜੇ ਤੇ ਗੱਲ ਕਰੀਏ ਵੀਰੇ?
ਨੰਬਰ 98147 ਜੀ।
ਜੀ।
09016।
ਇੱਕ ਵਾਰੀ ਹੋਰ ਬੋਲ ਦੀ ਵੀਰੇ।
98147 09016।
ਜੀ। ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਬਾਈਆਂ ਨਾਲ ਰਾਬਤਾ ਕਾਇਮ।
ਹਾਂਜੀ।
ਨੰਬਰ।